ਸਮਾਂ ਕੱਢਣ ਵਾਸਤੇ। ਦੇਖੋ, ਕੱਲ੍ਹ ਲਾਸਟ ਡੇ ਸੀ ਨੋਮੀਨੇਸ਼ਨ ਪੇਪਰ ਫਾਈਲ ਕਰਨ ਦੀ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ ਵਾਸਤੇ। ਪਹਿਲਾ ਮੁੱਦਾ ਤਾਂ ਸਾਡਾ ਇਹੀ ਆ ਵੀ ਜਦੋਂ ਜਿੰਨੀਆਂ ਵੀ ਚੋਣਾਂ ਇਹ ਸਰਕਾਰ ਨੇ ਕਰਾਈਆਂ, ਸਾਰੀਆਂ ਥਰੂ ਕੋਰਟ ਕਰਾਈਆਂ। ਇਹ ਸਰਕਾਰ ਚੋਣਾਂ ਤੋਂ ਡਰ ਰਹੀ ਸੀ ਤੇ ਭਾਵੇਂ ਉਹ ਪੰਚਾਇਤ ਦੀਆਂ ਇਲੈਕਸ਼ਨ ਸੀ, ਉਹ ਵੀ ਥਰੂ ਕੋਰਟ ਹੋਈਆਂ। ਤੇ ਜਦੋਂ ਕੀਤੀਆਂ, ਜਿਹੜੀ ਤਰੀਕਾਂ ਰੱਖੀਆਂ, ਉਹ ਉਹ ਰੱਖੀਆਂ ਜਦੋਂ ਪੰਜਾਬ ਦਾ ਪੀਕ ਸੀਜ਼ਨ ਹੁੰਦਾ ਵਾਢੀ ਦਾ, ਉਸ ਸਮੇਂ ਰੋਕੀ ਰੱਖੀਆਂ ਜਦੋਂ ਕਿਸਾਨ ਮੰਡੀਆਂ ਦੇ ਵਿੱਚ ਹੁੰਦਾ, ਪੰਜਾਬ ਦਾ ਹਰ ਪਿੰਡ ਮੰਡੀਆਂ 'ਚ ਹੁੰਦਾ, ਉਸ ਸਮੇਂ ਰੱਖੀਆਂ। ਤੇ ਹੁਣ ਜਿਹੜੀਆਂ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ, ਕਿੰਨੇ ਸਾਲਾਂ ਬਾਅਦ ਸਨੌਰ ਨਗਰ ਕੌਂਸਲ ਦੀ ਚੋਣ ਹੋਈ ਤੇ ਕਦੋਂ ਰੱਖੀ? ਜਾਂ ਹੋਰ ਨਗਰ ਨਿਗਮ ਤੇ ਨਗਰ ਕੌਂਸਲਾਂ ਦੀਆਂ ਚੋਣਾਂ ਉਦੋਂ ਰੱਖੀਆਂ ਜਦੋਂ ਸ਼ਹੀਦੀ ਪੰਦਰਵਾੜਾ, ਉਸ ਪੰਦਰਵਾੜੇ ਦੇ ਦੌਰਾਨ ਜਦੋਂ ਵੈਰਾਗ ਦਾ ਦਰਿਆ ਵਹਿ ਰਿਹਾ ਹੁੰਦਾ, ਜਦੋਂ ਹਰ ਮਨ ਮੈਂ ਸਮਝਦਾ ਕੁਰਲਾ ਰਿਹਾ ਹੁੰਦਾ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਸਤਿਕਾਰ ਵਿੱਚ, ਉਹਨਾਂ ਮਹਾਨ ਸ਼ਹਾਦਤਾਂ ਨੂੰ ਸਿਜਦਾ ਕਰਦਾ ਹੁੰਦਾ, ਉਹਨਾਂ ਦਿਨਾਂ ਦੇ ਵਿੱਚ ਤੁਸੀਂ ਇਹ ਚੋਣਾਂ ਦਾ ਐਲਾਨ ਕਰਕੇ ਆਪਣੀ ਸਮਝ ਦਾ, ਪਹਿਲੇ ਗੱਲ ਤਾਂ ਆਪਣੀ ਨਾ ਸਮਝੀ ਦਾ ਸਰਕਾਰ ਨੇ ਇੱਕ ਬਹੁਤ ਵੱਡਾ ਸਬੂਤ ਦਿੱਤਾ। ਤੇ ਫਿਰ ਜੇ ਚੋਣਾਂ ਰੱਖ ਲਿੱਤੀਆਂ, ਮੈਂ ਸਮਝਦਾ ਵੀ ਇੱਕ ਪਾਸੇ ਤਾਂ ਬਾਰਡਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਾਡੀ ਕਿਸਾਨੀ ਰੁਲ ਰਹੀ ਆ, ਬਾਰਡਰਾਂ ਦੇ ਉੱਤੇ ਆਪਣੀ ਲੜਾਈ ਲੜ ਰਹੀ ਆ, ਉੱਥੇ ਲੋਕਤੰਤਰ ਤੇ ਸੰਵਿਧਾਨ ਦੀ ਹੱਤਿਆ ਕੀਤੀ ਜਾ ਰਹੀ ਆ, ਆਪਣੀ ਗੱਲ ਕਹਿਣ ਤੋਂ ਹੀ ਰੋਕਿਆ ਜਾ ਰਿਹਾ ਕਿਸੇ ਇੱਕ ਵਿਅਕਤੀ ਨੂੰ ਜਾਂ ਕਿਸੇ ਇੱਕ ਕਿੱਤੇ ਨਾਲ ਜੁੜੇ ਹੋਏ ਲੋਕਾਂ ਨੂੰ। ਤੇ ਉਸ ਤੋਂ ਬਾਅਦ ਪੰਜਾਬ ਦੀਆਂ ਸੜਕਾਂ ਦੇ ਉੱਤੇ ਲੋਕ ਰਾਜ ਦਾ ਕਤਲ ਕੀਤਾ ਜਾ ਰਿਹਾ। ਤੁਸੀਂ ਦੇਖਿਆ ਕੱਲ੍ਹ ਜਿਸ ਤਰੀਕੇ ਦੇ ਨਾਲ ਕਾਗਜ਼ ਭਰਨ ਤੋਂ ਹੀ ਰੋਕ ਦਿੱਤੇ ਗਏ, ਜਿਸ ਤਰੀਕੇ ਦੇ ਨਾਲ ਮੈਂ ਸਮਝਦਾ ਵੀ ਲੋਕਾਂ ਦੇ ਹੱਥਾਂ 'ਚੋਂ ਕਾਗਜ਼ ਫੜ ਫੜ ਕੇ ਫਾੜੇ ਗਏ, ਬੇਹੱਦ ਮੰਦਭਾਗਾ ਸੀ ਤੇ ਪੰਜਾਬ ਦੇ ਇਤਿਹਾਸ ਦਾ ਕਾਲਾ ਦਿਨ ਸੀ ਮੈਂ ਕੱਲ੍ਹ ਕਹਿ ਸਕਦਾ। ਇਹ ਪੰਜਾਬ ਜਿਹੜਾ ਦੇਸ਼ ਵਿੱਚ ਲੋਕ ਰਾਜ ਲੈ ਕੇ ਆਇਆ, ਉਸ ਪੰਜਾਬ ਦੇ ਸਿਰ ਤੇ ਕਲੰਕ ਲਾਤਿਆ ਕੱਲ੍ਹ ਆਮ ਆਦਮੀ ਪਾਰਟੀ ਦੇ ਸਰਕਾਰ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਭਗਵੰਤ ਮਾਨ ਜੀ, ਦੇਵੀਗੜ੍ਹ, ਸਨੌਰ, ਪਟਿਆਲਾ ਨਗਰ ਨਿਗਮ, ਘਨੌਰ, ਮੈਂ ਤੁਹਾਨੂੰ ਸਵਾਲ ਕਰਦਾ ਵੀ ਤੁਸੀਂ ਇੱਕ ਵਾਰੀ ਕਹਿ ਦਿਓ ਆਪ ਕਿ ਇੱਥੇ ਕੋਈ ਧੱਕਾ ਨਹੀਂ ਹੋਇਆ ਹੈਗਾ। ਸਾਰੀ ਪ੍ਰੈਸ ਨੇ ਦੇਖਿਆ, ਸਾਰੇ ਲੋਕਾਂ ਨੇ ਦੇਖਿਆ ਵੀ ਧੱਕਾ ਤਾਂ ਹੋਈ ਹੋਇਆ, ਪਰ ਹੋਰ ਵੀ ਸ਼ਰਮਸਾਰ ਕਰਨ ਵਾਲੀ ਗੱਲ ਆ ਜਦੋਂ ਚੁਣੇ ਹੋਏ ਨੁਮਾਇੰਦੇ ਆਪ ਕੋਲ ਖੜ੍ਹ ਖੜ੍ਹ ਕੇ ਧੱਕਾ ਕਰਵਾ ਰਹੇ ਸੀ। ਹੁਣ ਤੁਸੀਂ ਦੱਸੋ, ਮੇਰਾ ਸਵਾਲ ਇਹ ਆ ਵੀ ਨੁਮਾਇੰਦਿਆਂ ਦੇ ਤੇ ਸਰਕਾਰਾਂ ਦੇ ਇੱਕ ਚੰਗੇ ਤੇ ਵਧੀਆ ਸਮਾਜ ਦੀ ਸਿਰਜਣਾ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੁੰਦਾ, ਇੱਕ ਚੰਗੀ ਸੁਸਾਇਟੀ ਬਿਲਟ ਅਪ ਕਰਨੀ ਹੁੰਦੀ ਹੈ, ਇੱਕ ਚੰਗਾ ਸਿਸਟਮ ਦੇਣਾ ਹੁੰਦਾ ਸੂਬੇ ਦੇ ਲੋਕਾਂ ਨੂੰ। ਪਰ ਕੱਲ੍ਹ ਜਿਸ ਤਰੀਕੇ ਦੇ ਨਾਲ ਬੀਬੀਆਂ ਨੂੰ ਤੁਸੀਂ ਨੌਜਵਾਨਾਂ ਨੂੰ ਇਸ਼ਾਰਾ ਕਰਕੇ ਉਹਨਾਂ ਨੂੰ ਉਕਸਾ ਕੇ ਬੀਬੀਆਂ ਦੇ ਗਲ ਪਵਾ ਰਹੇ ਹੋ ਯਾਰ, ਮਾਵਾਂ ਭੈਣਾਂ ਦੇ ਗਲ ਪਵਾ ਰਹੇ ਹੋ, ਉਹ ਕਿਹੋ ਜਿਹੇ ਸਮਾਜ ਦੀ ਸਿਰਜਣਾ ਕਰਨਗੇ? ਤੁਸੀਂ ਕਿਹੜੇ ਪਾਸੇ ਉਹਨਾਂ ਨੂੰ ਤੋਰ ਰਹੇ ਹੋ?
ਤੇ ਕੀ ਲੋਕ ਤੁਹਾਡੇ ਤੋਂ ਆਸ ਕਰਨਗੇ ਵੀ ਤੁਸੀਂ, ਤੁਹਾਡਾ ਕਿਰਦਾਰ ਕਿਹੋ ਜਿਹਾ ਕਿ ਤੁਸੀਂ ਜਦੋਂ ਨੌਜਵਾਨਾਂ ਨੂੰ ਉਕਸਾ ਕੇ ਬੀਬੀਆਂ ਦੇ ਗਲਾਂ ਗਲ ਪਵਾ ਰਹੇ ਹੋ, ਉਹਨਾਂ ਦੇ ਕੱਪੜੇ ਫੜਵਾ ਰਹੇ ਹੋ, ਉਹਨਾਂ ਨੂੰ ਧੱਕੇ ਮਰਵਾ ਰਹੇ ਹੋ। ਮੈਂ ਸਮਝਦਾ ਬੇਹੱਦ ਸ਼ਰਮਨਾਕ ਸੀਨ ਸੀ ਜਿਹੜਾ ਕੱਲ੍ਹ ਵੇਖਣ ਨੂੰ ਮਿਲਿਆ। ਤੇ ਸਭ ਤੋਂ ਵੱਡੀ ਗੱਲ, ਪੰਜਾਬ ਦੀ ਪੁਲਿਸ ਅਧਿਕਾਰੀ ਆ ਸਾਡੇ ਆਰ ਓ ਸਾਹਿਬ ਬੈਠੇ ਨੇ ਉੱਥੇ, ਫੋਨ ਨਹੀਂ ਚੱਕ ਰਿਹਾ ਹੈਗਾ ਹੁਣ ਉਹ। ਮੈਂ ਸਮਝਦਾ ਵੀ ਸ਼ਰਮ ਆਉਣੀ ਚਾਹੀਦੀ ਆ ਉਹਨੂੰ ਕਿ ਉਹਦੀਆਂ ਅੱਖਾਂ ਦੇ ਸਾਹਮਣੇ ਕਾਗਜ਼ ਫੜ ਫੜ ਕੇ ਫਾੜੇ ਗਏ, ਉਹਦੀਆਂ ਅੱਖਾਂ ਦੇ ਸਾਹਮਣੇ, ਆਰ ਓ ਦੀਆਂ ਅੱਖਾਂ ਦੇ ਸਾਹਮਣੇ ਵੀਡੀਓਗ੍ਰਾਫੀ ਹੋ ਰਹੀ ਸੀ। ਉਹ ਵੀਡੀਓਗ੍ਰਾਫੀ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਬੀਬੀ ਗੁਰਦੇਵ ਕੌਰ ਨੂੰ ਧੱਕੇ ਮਾਰੇ ਗਏ। ਉਹਦਾ ਪਰਸ ਖੋਲ੍ਹਿਆ, ਉਹਦੇ ਪਰਸ ਦੇ ਵਿੱਚ ਜਿਹੜੀ ਪੈਸੇ ਸੀ ਉਹ ਪੈਸੇ ਖੋਹ ਲਏ, ਉਹਦੇ ਜਿਹੜੇ ਹੋਰ ਪ੍ਰੂਫ ਸੀਗੇ ਉਹ ਖੋਹ ਲਏ, ਹੋਰ ਸਮਾਨ ਕੱਢ ਲਿਆ। ਚੋਰ ਨੇ ਯਾਰ, ਤੁਸੀਂ ਚੋਰ ਬਣਾ ਰਹੇ ਹੋ। ਤੇ ਨਾਮਵਰ ਇਹਨਾਂ ਦੇ ਨੁਮਾਇੰਦੇ, ਇਹਨਾਂ ਦੇ ਅਹੁਦੇਦਾਰ ਨੇ ਉਹ ਲੋਕ ਜਿਹੜੇ ਲੋਕਾਂ ਨੇ ਚੋਰੀ ਕੀਤੀ ਆ। ਮੈਂ ਸਮਝਦਾ ਸਨੌਰ ਦੇ ਤੁਸੀਂ ਐਸੇ ਐਸੇ ਚੋਰਾਂ ਨੂੰ ਨੁਮਾਇੰਦੇ ਬਣਾ ਰਹੇ ਹੋ ਨਗਰ ਕੌਂਸਲ ਦੇ। ਹੁਣ ਲੋਕ ਐਸੇ ਚੋਰਾਂ ਦੇ ਘਰਾਂ ਦੇ ਵਿੱਚ ਜਾਇਆ ਕਰਨਗੇ, ਐਸੇ ਲੋਕਾਂ ਦੇ ਘਰਾਂ ਦੇ ਵਿੱਚ ਸਟੈਂਪ ਲਾਉਣ ਵਾਸਤੇ ਜਾਇਆ ਕਰਨਗੇ ਜਿਹੜੇ ਲੋਕ ਬੀਬੀਆਂ ਨੂੰ ਧੱਕੇ ਮਾਰ ਰਹੇ ਹੋਣ। ਸੋ ਇਹ ਧੱਕੇ ਉਹਨਾਂ ਨੇ ਨਹੀਂ ਮਾਰੇ, ਮੈਂ ਸਮਝਦਾ ਉਹਨਾਂ ਤੋਂ ਮਰਵਾਏ ਗਏ ਤੇ ਮਰਵਾਉਣ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ। ਸੋ ਬੇਹੱਦ ਮੰਦਭਾਗਾ, ਮੈਂ ਇੱਥੋਂ ਤੱਕ ਕਹਿਣਾ ਕਿ ਡਿਪਟੀ ਕਮਿਸ਼ਨਰ ਪਟਿਆਲਾ ਇੱਕ ਔਰਤ ਆ, ਇੱਕ ਮਹਿਲਾ, ਮੂਕ ਦਰਸ਼ਕ ਬਣ ਕੇ ਬੈਠੀ ਰਹੀ। ਇਹ ਜਿਹੜਾ ਡੀਸੀ ਦਫ਼ਤਰ ਆ, ਜਿਹੜਾ ਮੈਂ ਸਮਝਦਾ ਜਿੱਥੋਂ ਜਿੱਥੋਂ ਜ਼ਿਲ੍ਹੇ ਦਾ ਜਿਹੜਾ ਧੁਰਾ ਹੁੰਦਾ, ਜਿੱਥੋਂ ਜ਼ਿਲ੍ਹਾ ਚੱਲਦਾ, ਉਹ ਅੱਜ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਡੀਸੀ ਦਫ਼ਤਰ ਬੋਝ ਲੱਗਣ ਲੱਗ ਪਿਆ ਖਜ਼ਾਨੇ ਦੇ ਉੱਤੇ, ਕਿਉਂਕਿ ਉਹਦਾ ਫਾਇਦਾ ਹੀ ਨਹੀਂ ਕੋਈ ਸਾਨੂੰ ਤਾਂ ਜੀ। ਇਸ ਜ਼ਿਲ੍ਹੇ ਦੇ ਲੋਕਾਂ ਨੂੰ ਡੀਸੀ ਦਫ਼ਤਰ ਦਾ ਕੋਈ ਫਾਇਦਾ ਨਹੀਂ, ਉੱਥੇ ਕੋਈ ਕੰਮ ਨਹੀਂ ਹੁੰਦਾ ਸਿਵਾਏ ਖੱਜਲ ਖੁਆਰੀ ਤੋਂ। ਸੋ ਮੈਂ ਸਮਝਦਾ ਵੀ ਇਹ ਇਲੈਕਸ਼ਨ ਕਮਿਸ਼ਨ ਦਾ ਕੇਵਲ ਡੀਸੀ ਦਫ਼ਤਰ ਨਹੀਂ, ਉੱਤੇ ਚਲੇ ਜਾਓ ਤੁਸੀਂ। ਕੱਲ੍ਹ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਹੀ ਨਹੀਂ ਕੀਤੇ ਜਦੋਂ ਫਾੜੇ ਗਏ ਉਹਨਾਂ ਦੇ। ਪਹਿਲਾਂ ਤਾਂ ਅੰਦਰ ਹੀ ਨਹੀਂ ਵੜਨ ਦੇ ਰਹੇ ਸੀ, ਫਿਰ ਮੈਨੂੰ ਆਪ ਜਾਣਾ ਪਿਆ, ਮੈਂ ਅੰਦਰ ਵਾੜੇ ਤੇ ਜਿਨ੍ਹਾਂ ਦੇ ਭਰੇ ਗਏ ਭਰੇ ਗਏ, ਬਾਕੀਆਂ ਦੀਆਂ ਫਾਈਲਾਂ ਫਾੜਤੀਆਂ, ਘੱਟੋ ਘੱਟ ਛੇ ਸੱਤ ਫਾਈਲਾਂ ਫਾੜੀਆਂ। ਅਸੀਂ ਉਹ ਸਾਰਿਆਂ ਦੇ ਪੇਪਰ ਈਮੇਲ ਕੀਤੇ, ਫਿਰ ਜਿਹੜੇ ਆਰ ਓ ਸੀਗੇ ਉਹਨਾਂ ਦੇ ਮੇਲ ਤੇ ਮੇਲਾਂ ਗਈਆਂ ਹੋਈਆਂ, ਤੇ ਫਿਰ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਮੇਲ ਕੀਤੀ ਆ, ਉਹੀ ਉਹਦੀ ਉਹ ਕਾਪੀ ਜਿਹੜੀ ਹੈਗੀ ਆ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕੀਤੀ ਆ। ਕੇਵਲ ਡਿਪਟੀ ਕਮਿਸ਼ਨਰ ਪਟਿਆਲਾ ਹੀ ਪੰਜਾਬ ਦੇ ਖਜ਼ਾਨੇ ਤੇ ਬੋਝ ਨਹੀਂ ਹੈਗੀ, ਸਟੇਟ ਇਲੈਕਸ਼ਨ ਕਮਿਸ਼ਨ ਵੀ ਪੰਜਾਬ ਦੇ ਖਜ਼ਾਨੇ ਤੇ ਬਹੁਤ ਵੱਡਾ ਬੋਝ ਆ, ਬਹੁਤ ਵੱਡਾ ਬੋਝ ਆ। ਮੈਂ ਸਮਝਦਾ ਮੂਕ ਦਰਸ਼ਕ ਬਣ ਕੇ ਸਭ ਤੋਂ ਵੱਡੀ ਨਲਾਇਕੀ ਤੇ ਸਭ ਤੋਂ ਵੱਡੀ ਫੇਲੀਅਰ ਜਿਹੜੀ ਹੈਗੀ ਆ ਉਹ ਸਟੇਟ ਇਲੈਕਸ਼ਨ ਕਮਿਸ਼ਨ ਦੀ ਆ, ਕਿ ਜਿਹਨੇ ਹਜੇ ਤੱਕ ਇੰਨਾ ਕੁਝ ਹੋਇਆ ਯਾਰ, ਇੰਨਾ ਕੁਝ ਹੋਇਆ ਕਿ ਬੇਪਤੀ ਹੋਈ ਧੀਆਂ ਭੈਣਾਂ ਦੀ, ਸ਼ਰੇਆਮ ਹੋਈ, ਦਿਨ ਦਿਹਾੜੇ ਹੋਈ, ਪ੍ਰੈਸ ਦੇ ਸਾਹਮਣੇ ਹੋਈ, ਤੁਹਾਡੇ ਪ੍ਰਸ਼ਾਸਨ ਦੇ ਸਾਹਮਣੇ ਹੋਈ, ਪਰ ਕਿਸੇ ਨੇ ਮਤਲਬ ਕੋਈ ਉਹਨਾਂ ਨੇ ਸੂਮੋਟੋ ਨੋਟਿਸ ਨਹੀਂ ਲਿੱਤਾ। ਉਹਨਾਂ ਨੂੰ ਜਿੰਨਾ ਉਹਨਾਂ ਨੂੰ ਬੇਨਤੀਆਂ ਰਿਕੁਐਸਟ ਭੇਜੀਆਂ ਗਈਆਂ, ਉਹਨਾਂ ਨੇ ਕਿਸੇ ਤੇ ਕੋਈ ਰਿਪਲਾਈ ਨਹੀਂ ਕੀਤੀ ਹੈਗੀ, ਕੋਈ ਗੌਰ ਨਹੀਂ ਕੀਤੀ ਹੈਗੀ। ਸੋ ਇਹ ਇਹ ਸੰਸਥਾਵਾਂ ਦਾ ਘਾਣ ਕਰਤਿਆ ਤੁਸੀਂ ਨੇ। ਮੈਂ ਸਮਝਦਾ ਵੀ ਇਹ ਸਰਕਾਰ ਬਦਲਾਅ ਦੇ ਨਾਂ ਥੱਲੇ ਆਈ ਹੋਈ ਸਰਕਾਰ ਨੇ ਲੋਕ ਰਾਜ ਦਾ ਗਲਾ ਹੀ ਨਹੀਂ ਘੁੱਟਿਆ, ਬਲਕਿ ਐਸੀਆਂ ਸੰਸਥਾਵਾਂ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਲਾਤੇ। ਹੁਣ ਲੋਕ ਇਨਸਾਫ ਦੀ ਆਸ ਤੇ ਕਿੱਥੋਂ ਜਾਣਗੇ? ਸੋ ਮੈਂ ਅੱਜ ਵੀ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਵੀ ਜੇ ਤੁਸੀਂ ਦਾਅਵਾ ਕਰਦੇ ਹੋ, ਮੈਂ ਕੱਲ੍ਹ ਵੀ ਕਿਹਾ ਸੀ ਵੀ ਜੇ ਇਹਨਾਂ ਦੇ ਨੁਮਾਇੰਦੇ ਦਾਅਵਾ ਕਰਦੇ ਆ, ਇਹਦਾ ਮਤਲਬ ਤੁਸੀਂ ਇਹ ਦੇਖੋ ਵੀ ਸਰਕਾਰ ਹੋਵੇ ਤੁਹਾਡੀ ਯਾਰ, ਮੁੱਖ ਮੰਤਰੀ ਤੁਹਾਡਾ ਹੋਵੇ ਰਿਸ਼ਤੇਦਾਰ, ਤੁਸੀਂ ਕਹੋ ਵੀ ਮੈਂ ਮੁੱਖ ਮੰਤਰੀ ਦਾ ਫੁੱਫੜ ਸਹੁਰਾ, ਤੇ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਜਿਹੜੇ ਹੈਗੇ ਨੇ ਭੁੱਖ ਹੜਤਾਲ ਤੇ ਬੈਠੇ ਨੇ। ਸੋ ਮੈਂ ਸਮਝਦਾ ਵੀ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ ਦੇ ਮੁੱਦੇ ਨੇ ਉਹ, ਉਹਨਾਂ ਮੁੱਦਿਆਂ ਨੂੰ ਕੇਂਦਰ ਦੀ ਸਰਕਾਰ ਨੂੰ ਸੁਣਨਾ ਚਾਹੀਦਾ, ਉਹ 'ਤੇ ਵਿਚਾਰ ਕਰਨਾ ਚਾਹੀਦਾ। ਸੋ ਇੱਕ ਆਗੂ ਇੰਨੇ ਦਿਨਾਂ ਦਾ ਭੁੱਖ ਹੜਤਾਲ ਤੇ ਬੈਠਾ ਹੈ, ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਜਿਸ ਸੂਬੇ ਦਾ ਵਾਸੀ ਆ, ਜਿਸ ਸੂਬੇ ਦੇ ਕਿਸਾਨਾਂ ਲਈ ਉਹ ਧਰਨਾ ਮਾਰ ਰਿਹਾ, ਤੇ ਉਸ ਸਮੇਂ ਮਾਰ ਰਿਹਾ ਜਦੋਂ ਸਾਡੀ ਚੁਣੀ ਹੋਈ ਸਰਕਾਰ, ਸਾਡੇ ਚੁਣੇ ਹੋਏ ਨੁਮਾਇੰਦੇ ਕਿਸਾਨ ਦੀ ਗੱਲ ਕਰਨ, ਮੰਗਾਂ ਤਾਂ ਦੂਰ ਦੀ ਗੱਲ ਹੋਈ, ਕਿਸਾਨ ਦੀ ਗੱਲ ਵੀ ਨਾ ਕਰ ਸਕੇ ਹੁਣ ਚੱਲਦੀ ਲੋਕ ਸਭਾ ਦੇ ਸੈਸ਼ਨ ਦੇ ਦੌਰਾਨ, ਔਰ ਇਹਨਾਂ ਮਸਲਿਆਂ ਨੂੰ ਰੱਖ ਵੀ ਨਾ ਸਕੇ ਹੁਣ ਸਹੀ ਢੰਗ ਦੇ ਨਾਲ ਚੱਲਦੇ ਲੋਕ ਸਭਾ ਸੈਸ਼ਨ ਦੇ ਦੌਰਾਨ, ਤੇ ਉਸ ਸਮੇਂ ਉਸ ਕਿਸਾਨ ਆਗੂ ਨੂੰ ਫਿਰ ਆਪ ਬੈਠਣਾ ਪਿਆ ਭੁੱਖ ਹੜਤਾਲ। ਅੱਜ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਗਿਆ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਸੀ ਇਹ। ਲੋਕ ਕਿਉਂ ਬੈਠਣ? ਲੋਕਾਂ ਨੇ ਨੁਮਾਇੰਦੇ ਚੁਣੇ ਨੇ ਆਪਣੇ। ਲੋਕ ਕਿਉਂ ਬੈਠਣ ਭੁੱਖ ਹੜਤਾਲ ਦੇ ਉੱਤੇ? ਲੋਕ ਕਿਉਂ ਬੈਠਣ ਮਰਨ ਵਰਤ ਦੇ ਉੱਤੇ? ਲੋਕ ਕਿਉਂ ਲਾਉਣ ਧਰਨੇ ਜਦੋਂ ਸਰਕਾਰ ਚੁਣੀ ਆ ਪੰਜਾਬ ਦੇ ਸੂਬੇ ਦੇ ਲੋਕਾਂ ਨੇ ਆਪਣੀ? ਸੋ ਸਰਕਾਰ ਨੇ ਅੱਜ ਤੱਕ, ਸੂਬੇ ਦੀ ਸਰਕਾਰ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ, ਅੱਜ ਤੱਕ ਪੰਜਾਬ ਦੀ ਸਰਕਾਰ ਨੇ ਕੇਂਦਰ ਦੇ ਫੋਰਮ ਦੇ ਉੱਤੇ ਉਹਨਾਂ ਮੰਗਾਂ ਨੂੰ ਰੱਖਣ ਦੀ ਖੇਚਲ ਤੱਕ ਨਹੀਂ। ਸੋ ਮੈਂ ਸਮਝਦਾ ਪੰਜਾਬ ਸਰਕਾਰ ਦੀ ਫੇਲੀਅਰ ਆ। ਮੈਂ ਵਾਰਨਿੰਗ ਦਿੰਦਾ, ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਉਹਨਾਂ ਦੀ ਸਿਹਤ ਨੂੰ ਕੋਈ ਨੁਕਸਾਨ ਹੋਇਆ ਤਾਂ ਇਹ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਬਹੁਤ ਵੱਡਾ ਅਸਰ ਪਾ ਸਕਦੀਆਂ ਚੀਜ਼ਾਂ। ਸੋ ਉਹਨੂੰ ਗੰਭੀਰਤਾ ਨਾਲ ਲਵੇ ਸੂਬਾ ਸਰਕਾਰ, ਇਹਦੇ ਲਈ ਯਤਨ ਤਾਂ ਕਰੇ ਯਾਰ, ਕੋਸ਼ਿਸ਼ ਤਾਂ ਕਰੇ, ਸਾਨੂੰ ਇਹ ਤਾਂ ਲੱਗੇ ਵੀ ਸਾਡੀ ਸਰਕਾਰ ਕੁਛ ਕਰ ਰਹੀ ਆ। ਸੋ ਮੈਂ ਸਮਝਦਾ ਸਾਰਾ ਸਾਡਾ ਪੋਲੀਟੀਕਲ ਸਿਸਟਮ ਇਸ ਮੁੱਦੇ ਦੇ ਉੱਤੇ, ਕਿਸਾਨੀ ਦੇ ਮੁੱਦੇ ਦੇ ਉੱਤੇ, ਪੰਜਾਬ ਦੀਆਂ ਜਿਹੜੀਆਂ ਪੰਜਾਬ ਦੇ ਅੱਜ ਦੇ ਭਖਦੇ ਮਸਲੇ ਤੇ ਉਹਨਾਂ ਮਸਲਿਆਂ ਨੂੰ ਜਿਹੜਾ ਹੈਗਾ ਅੱਗੇ ਐਡਰੈਸ ਕਰਨ ਦੇ ਵਿੱਚ ਹੀ ਬੁਰੀ ਤਰ੍ਹਾਂ ਨਾਲ ਫੇਲ ਹੋਇਆ।
ਕੇਂਦਰ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਕਿਸਾਨ ਮੇਰੇ ਨਾਲ ਮਿਲਣ, ਮੇਰੇ ਨਾਲ ਗੱਲਬਾਤ ਕਰਨ ਤੇ ਡੱਲੇ ਸਾਹਿਬ ਨੂੰ ਕੁਝ ਨਹੀਂ ਹੋਣ ਦੇਣਗੇ।
ਮੇਰੀ ਗੱਲ ਸੁਣੋ, ਜਗਜੀਤ ਸਿੰਘ ਡੱਲੇਵਾਲ ਹੋਣੀ ਉੱਥੇ ਖਨੌਰੀ ਬਾਰਡਰ ਤੇ ਬੈਠੇ ਨੇ, ਬਿੱਟੂ ਜੀ ਨੂੰ ਨਹੀਂ ਪਤਾ ਹੈਗਾ? ਬਿੱਟੂ ਜੀ ਜਾਣ ਮਿਲਣ ਉਹਨਾਂ ਨੂੰ। ਤੁਸੀਂ ਮਾਲਕ ਨਹੀਂ ਹੈਗੇ, ਤੁਸੀਂ ਨੌਕਰ ਹੋ ਲੋਕਾਂ ਦੇ, ਲੋਕਾਂ ਨੇ ਤੁਹਾਨੂੰ ਸੇਵਾਦਾਰ ਬਣਾ ਕੇ ਭੇਜਿਆ। ਤੁਸੀਂ ਅੱਜ ਕੇਂਦਰ ਦੇ ਵਿੱਚ ਪੰਜਾਬ ਦੇ ਨੁਮਾਇੰਦੇ ਹੋ, ਤੁਸੀਂ ਜਾਓ ਖਨੌਰੀ ਬਾਰਡਰ ਦੇ ਉੱਤੇ ਵੀ ਹਾਂ ਉਹਨਾਂ ਦੀਆਂ ਗੱਲਾਂ ਸੁਣੋ, ਬਲਕਿ ਮੀਡੀਏਟਰ ਦਾ ਰੋਲ ਪਲੇ ਕਰਨਾ ਚਾਹੀਦਾ। ਤੇ ਇਹੀ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਵੀ ਤੁਸੀਂ ਕਿੱਥੇ ਹੋ?
ਐਡਾ ਵੱਡਾ ਸੀਰੀਅਸ ਜਿਹੜਾ ਚੁਣੌਤੀਪੂਰਵਕ ਇਸ਼ੂ ਆ, ਇੱਕ ਗੰਭੀਰ ਇਸ਼ੂ ਜਿਹੜਾ ਹੈਗਾ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੇ ਜਿਹੋ ਜਿਹੀ ਉਹਨਾਂ ਦੀ ਸਿਹਤ ਆ, ਬੜਾ ਗੰਭੀਰ ਮੁੱਦਾ ਬਣਿਆ ਹੋਇਆ, ਤੇ ਮੁੱਖ ਮੰਤਰੀ ਪੰਜਾਬ ਹਜੇ ਤੱਕ ਮੈਂ ਸਮਝਦਾ ਉਹਨਾਂ ਨੂੰ ਆਪ ਉੱਥੇ ਪਹੁੰਚ ਕਰਕੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ ਤੇ ਉਹਨਾਂ ਦੇ ਹੋਰ ਗੱਲਾਂ ਬਾਤਾਂ ਸੁਣ ਕੇ ਤੁਰੰਤ ਉਹਨਾਂ ਨੂੰ ਦਿੱਲੀ ਜਾ ਕੇ ਇਹਨਾਂ ਮਸਲਿਆਂ ਦੇ ਉੱਤੇ ਇੱਕ ਵਕਾਲਤ ਕਰਨੀ ਚਾਹੀਦੀ ਸੀ। ਇੱਕ ਵਕੀਲ ਪੇਸ਼ ਤਾਂ ਹੋਵੇ, ਸਾਡਾ ਤਾਂ ਵਕੀਲ ਹੀ ਨਹੀਂ ਲੱਭ ਰਿਹਾ ਹੈਗਾ ਸਾਨੂੰ ਕਿੱਥੇ ਆ। ਵਕੀਲ ਨੂੰ ਅਸੀਂ ਸਟੇਜਾਂ ਦੇ ਭਾਸ਼ਣ ਦਿੰਦੇ ਹੀ ਸੁਣਦੇ ਹਾਂ, ਹੋਰ ਕਦੇ ਇਹਨਾਂ ਮਸਲਿਆਂ ਦੇ ਹੱਲ ਲਈ ਕਦੇ ਸੰਜੀਦਾ ਹੁੰਦਾ ਨਹੀਂ ਉਹਨਾਂ ਨੂੰ ਵੇਖਿਆ।
ਚੰਦੂਮਾਜਰਾ ਸਾਹਿਬ ਆਪਣੇ
ਪੰਜਾਬ ਅੱਜ ਲੀਡਰਲੈਸ ਹੋਇਆ ਵਾ। ਪੰਜਾਬ ਦੇ ਨੁਮਾਇੰਦਿਆਂ ਦੀ ਬਹੁਤ ਵੱਡੀ ਮੈਂ ਸਮਝਦਾ ਇਹ ਨਲਾਇਕੀ, ਜਾਂ ਇਹ ਸਮਝ ਲਓ ਵੀ ਪੰਜਾਬ ਦੇ ਨੁਮਾਇੰਦਿਆਂ ਦੀ ਗੈਰ ਸੰਜੀਦਗੀ। ਅੱਜ ਕਿਤੇ ਵੀ ਪੰਜਾਬ ਦੇ ਨੁਮਾਇੰਦੇ ਆਪਣੀ ਨੁਮਾਇੰਦਗੀ ਕਰਦੇ ਨਹੀਂ ਦਿਖ ਰਹੇ, ਭਾਵੇਂ ਉਹ ਐਮ ਐਲ ਏ ਨੇ, ਭਾਵੇਂ ਉਹ ਸਾਡੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਸਾਹਿਬਾਨ ਨੇ, ਤੇ ਭਾਵੇਂ ਉਹ ਪੰਜਾਬ ਦੀ ਸਰਕਾਰ ਆ। ਅੱਜ ਪੰਜਾਬ ਦੇ ਲੋਕਾਂ ਲਈ ਕਿਤੇ ਵੀ ਪੰਜਾਬ ਦੇ ਲੋਕਾਂ ਦੀ ਵਕਾਲਤ ਕਰਦੀ ਇਹ ਨਜ਼ਰ ਨਹੀਂ ਆ ਰਹੀ। ਇਹ ਗੱਲ ਨੂੰ ਮੈਂ ਇਮਾਨਦਾਰੀ ਨਾਲ ਤੇ ਸਾਫ਼ ਸੁਥਰੀ ਰਾਜਨੀਤੀ ਕੀਤੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਹ ਸਭ ਕੁਝ ਹੁੰਦਾ ਰਿਹਾ, ਸਭ ਕੁਝ ਹੁੰਦਾ ਰਿਹਾ। ਪਰ ਗੱਲ ਤਾਂ ਇਹ ਆ ਵੀ ਉਹਨਾਂ ਸਰਕਾਰਾਂ ਦੇ ਵਿੱਚ ਜੇ ਹੁੰਦਾ ਰਿਹਾ ਤਾਂ ਲੋਕਾਂ ਨੇ ਉਹਨੂੰ ਬਦਲਣ ਵਾਸਤੇ ਹੀ ਇਹਨਾਂ ਨੂੰ ਜਿਹੜੀਆਂ ਵੋਟਾਂ ਪਾਈਆਂ ਨਾ, ਇਹਨਾਂ ਨੂੰ ਇਸ ਆਸ ਤੇ ਨਹੀਂ ਲੋਕਾਂ ਨੇ ਪਾਈਆਂ ਵੀ ਕੋਈ ਸੜਕ ਵਧੀਆ ਬਣਾ ਦੇਣਗੇ ਜਾਂ ਕੋਈ ਹੋਰ ਕਰ ਦੇਣਗੇ। ਇਹਨਾਂ ਨੂੰ ਲੋਕਾਂ ਨੇ ਇੱਕ ਚੰਗੇ ਇਹ ਇਸੇ ਆਸ ਨਾਲ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੀਆਂ ਕੁਤਾਹੀਆਂ ਸੀ, ਖਾਸ ਤੌਰ ਦੇ ਉੱਤੇ ਆਹ ਜਿਹੜੀ ਤੁਸੀਂ ਗੱਲਾਂ ਦੱਸਦੇ ਹੋ ਵੀ ਇਹਨਾਂ ਨੂੰ ਦੂਰ ਕਰਕੇ ਇਹ ਇੱਕ ਸਿਸਟਮ ਨੂੰ ਸੁਧਾਰ ਲੈ ਕੇ ਆਉਣਗੇ। ਇਹਨਾਂ ਨੇ ਤਾਂ ਵੋਟ ਇਸ ਮੁੱਦੇ ਤੇ ਮੰਗੀ ਸੀ ਨਾ, ਤੇ ਇਸੇ ਮੁੱਦੇ ਤੇ ਫੇਲ ਹੋ ਗਏ। ਇਹਨਾਂ ਨੇ ਤਾਂ ਪਿਛਲੀਆਂ ਸਰਕਾਰਾਂ ਦੇ ਰਿਕਾਰਡ ਤੋੜੇ ਨੇ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਵੀ ਸਾਰੇ ਪੰਜਾਬ 'ਚ ਹੋਇਆ ਹੋਊਗਾ ਧੱਕਾ, ਸਾਰੇ ਪੰਜਾਬ 'ਚ। ਸਨੌਰ ਇੱਕ ਇੱਕ ਕਈ ਵਾਰੀ ਨਾ ਆਸ ਦੀ ਕਿਰਨ ਹੁੰਦੀ ਆ ਕੋਈ ਸਾਡੇ ਲਈ, ਸਾਡੇ ਸਿਆਸੀ ਸਿਸਟਮ ਵਾਸਤੇ ਚੰਗੀ ਗੱਲ ਸੀਗੀ ਇਹ ਵੀ ਸਾਡਾ ਸਨੌਰ ਜਿਹੜਾ ਹੈਗਾ ਨਗਰ ਕੌਂਸਲ, ਉੱਥੇ ਇਤਫਾਕ ਆ, ਆਪਸੀ ਭਾਈਚਾਰਾ, ਆਪਸੀ ਸਾਂਝਾ। ਲੋਕ ਭਾਵੇਂ ਵੱਖੋ ਵੱਖਰੀਆਂ ਪਾਰਟੀਆਂ 'ਚ ਹੋਣ, ਪਰ ਸ਼ਾਮ ਨੂੰ ਇਕੱਠੇ ਹੋ ਕੇ ਬੈਠਦੇ, ਇਕੱਠੇ ਹੋ ਕੇ ਬੈਠਦੇ ਨੇ, ਇਕੱਠੇ ਹੋ ਕੇ ਵਿਚਾਰ ਚਰਚਾ ਕਰਦੇ ਨੇ, ਇਕੱਠੇ ਉਹਨਾਂ ਦੇ ਸਮਾਗਮ ਹੁੰਦੇ ਨੇ, ਇਕੱਠੇ ਰਿਸ਼ਤੇ ਨੇ, ਬਹੁਤ ਵਧੀਆ ਮਾਹੌਲ ਆ ਜੀ ਸਨੌਰ ਦਾ। ਪਰ ਸਨੌਰ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋਊਗਾ ਕਿ ਸਨੌਰ ਦੇ ਵਿੱਚ ਵੀ ਇਹ ਕੁਛ ਹੋਇਆ। ਸਨੌਰ ਦੇ ਵਿੱਚ ਪਹਿਲੀ ਵਾਰੀ ਹੋਊਗਾ, ਚਾਹੇ ਸਰਕਾਰਾਂ ਕਿਸੇ ਪਾਰਟੀ ਨੇ ਵੀ ਰਹੀਆਂ ਹੋਣ, ਅੱਜ ਤੱਕ ਸਨੌਰ ਦੇ ਵਿੱਚ ਕਦੇ ਧੱਕੇਸ਼ਾਹੀ ਨਹੀਂ ਹੋਈ ਸੀ। ਸਨੌਰ ਉਹ ਨਗਰ ਕੌਂਸਲ ਆ ਜਿੱਥੇ ਸਭ ਤੋਂ ਵੱਧ ਆਜ਼ਾਦ ਉਮੀਦਵਾਰ ਆਮ ਤੌਰ ਤੇ ਜਿੱਤਦੇ ਰਹੇ ਆ, ਆਜ਼ਾਦ ਉਮੀਦਵਾਰ ਤੇ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਜਿੱਤਦੇ ਰਹੇ ਆ ਸਨੌਰ ਦੇ। ਸੋ ਸਨੌਰ ਦੇ ਵਿੱਚ, ਸਨੌਰ ਨੂੰ ਤੁਸੀਂ ਇੱਕ ਐਸੀ ਮੈਂ ਸਮਝਦਾ ਉਸੇ ਉਹੀ ਜਿਹੜਾ ਪਿਛਲਾ ਜਿਹੜਾ ਲੋਕ ਰਾਜ ਤੇ ਕਲੰਕ ਸੀਗੇ, ਉਹੀ ਕਲੰਕ ਤੁਸੀਂ ਸਨੌਰ ਦੇ ਮੱਥੇ ਦੇ ਉੱਤੇ ਲਾਤੇ ਆ। ਹੁਣ ਦੇਵੀਗੜ੍ਹ ਸੀ, ਦੇਵੀਗੜ੍ਹ ਤਾਂ ਪਹਿਲੀ ਵਾਰੀ ਬਣੀ ਸੀ ਜੀ। ਦੇਵੀਗੜ੍ਹ ਵਿੱਚ ਕਿਹੜਾ ਧੱਕਾ ਹੋਇਆ ਪਹਿਲਾਂ?
ਜੇ ਕੀਤਾ ਹੋਊਗਾ ਤਾਂ ਇਹਨਾਂ ਨੇ ਕੀਤਾ ਹੋਊਗਾ। ਇਹੀ ਲੋਕ ਪਹਿਲਾਂ ਅਕਾਲੀ ਦਲ 'ਚ ਸੀ ਧੱਕੇ ਕਰਨ ਵਾਲੇ, ਇਹੀ ਲੋਕ ਕਾਂਗਰਸੀ ਸਰਕਾਰ ਵਿੱਚ ਸੀ, ਇਹੀ ਲੋਕ ਹੁਣ ਆਮ ਆਦਮੀ ਪਾਰਟੀ ਦੇ ਲਾਣੇਦਾਰ ਬਣੇ ਫਿਰਦੇ ਆ, ਇਹੀ ਕਰਦੇ ਰਹੇ ਆ ਧੱਕਾ। ਸੋ ਇਸ ਲਈ ਮੈਂ ਸਮਝਦਾ ਆਪਣੀ ਆਪਣੀ ਸੋਚ ਹੁੰਦੀ ਹੈ ਬੰਦਿਆਂ ਦੀ, ਪਰ ਸਨੌਰ ਦੇ ਵਿੱਚ ਅੱਜ ਤੱਕ ਕਦੇ ਨਗਰ ਕੌਂਸਲ ਦੇ ਵਿੱਚ ਤੁਸੀਂ ਸਨੌਰ ਦੇ ਕਿਸੇ ਪਾਰਟੀ ਦੇ ਬੰਦੇ ਨੂੰ, ਤੁਸੀਂ ਕਿਸੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਹਾ ਕੇ ਦਿਖਾ ਦਿਓ ਵੀ ਸਨੌਰ ਦੇ ਵਿੱਚ ਕਦੇ ਧੱਕਾ ਹੋਇਆ। ਸਨੌਰ ਦੇ ਵਿੱਚ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਮਾਹੌਲ ਬਣਾਤਾ। ਸਭ ਤੋਂ ਵੱਡੀ ਗੱਲ ਆ ਵੀ ਭਾਈਚਾਰਾ ਉੱਥੇ ਤੁਸੀਂ ਲੜਾ ਤੇ ਲੋਕ। ਹੁਣ ਉਹ ਕਿਵੇਂ ਜੇ ਜਿਹਦੀ ਮਦਰ ਨੂੰ ਧੱਕੇ ਲੱਗੇ ਹੋਣਗੇ, ਜਿਹਦੀ ਵਾਈਫ ਨੂੰ ਧੱਕੇ ਪਏ ਹੋਣਗੇ, ਉਹ ਧੱਕੇ ਮਾਰਨ ਵਾਲਾ ਉਹਦੇ ਪੁੱਤਰਾਂ ਦੇ ਸਾਹਮਣੇ ਦੀ ਕਿਵੇਂ ਲੰਘੂਗਾ ਉਹ? ਤੁਸੀਂ ਭੇੜ ਪਵਾਤੇ ਨਾ, ਤੁਸੀਂ ਆਪਸੀ ਲੋਕਾਂ ਦੇ ਪਰਿਵਾਰਾਂ ਦੇ ਵਿੱਚ ਫਿੱਕ ਪਵਾਤੀ, ਭਾਈਚਾਰੇ ਦੇ ਵਿੱਚ ਫਿੱਕ ਪਵਾਤੀ। ਸੋ ਮੈਂ ਸਮਝਦਾ ਇਹ ਫਿਰ ਤੁਸੀਂ ਬਾਅਦ 'ਚ ਆ ਮਰਦਾ ਜਿਹੜੀ ਹੋਇਆ ਸਾਰਾ ਕੁਝ ਕਰਾ ਕੇ ਫਿਰ ਬਾਅਦ 'ਚ ਮਾਫੀ ਮੰਗਦੇ, ਮੈਂ ਪਿੰਡ ਵਾਲਿਆਂ ਤੋਂ ਮਾਫੀ ਮੰਗਦਾ, ਤੁਹਾਡੇ ਨਾਲ ਗਲਤ ਹੋਇਆ। ਇਹ ਯਾਰ ਇਹ ਚੁਸਤ ਚਲਾਕੀਆਂ, ਮਤਲਬ ਕੋਈ ਐਸਾ ਐਸੇ ਕਿਰਦਾਰ ਨਹੀਂ ਕਦੇ ਪੰਜਾਬ ਦੀ ਸਿਆਸਤ ਨੇ ਵੇਖੇ ਜਿਹੋ ਜਿਹੇ ਆਹ ਹੁਣ ਵੇਖਣ ਨੂੰ ਮਿਲ ਰਹੇ ਆ।
ਇਸ ਦੇ ਵਿਰੁੱਧ ਕੋਈ
ਦੇਖੋ, ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਹੈਗੀ ਆ ਰਿਕੁਐਸਟ ਕੀਤੀ ਆ ਦੁਬਾਰਾ ਫੇਰ, ਕਿਉਂਕਿ ਇੱਕ ਸੰਸਥਾ ਜਿਹਦੀ ਜ਼ਿੰਮੇਵਾਰੀ ਬਣਦੀ ਆ। ਡਿਪਟੀ ਕਮਿਸ਼ਨਰ ਪਟਿਆਲਾ ਨੂੰ ਵੀ ਜਿਹੜੀਆਂ ਹੈਗੀਆਂ ਰਿਕੁਐਸਟਾਂ ਭੇਜਤੀਆਂ। ਅਸੀਂ ਤਾਂ ਮਤਲਬ ਵਿਦਇਨ ਟਾਈਮ ਫਰੇਮ ਜਦੋਂ ਕਾਗਜ਼ ਫਾੜੇ ਗਏ, ਉਸ ਤੋਂ ਬਾਅਦ ਅਸੀਂ ਮੇਲ ਜਿਹੜੀਆਂ ਹੈਗੀਆਂ ਈਮੇਲ ਉਹ ਤੇ ਉਹਨਾਂ ਨੂੰ ਫੋਨ ਕਰਕੇ ਦੱਸਦੇ ਆ, ਜਿਹੜੇ ਰਿਟਰਨਿੰਗ ਅਫਸਰ ਸੀ ਉਹਨਾਂ ਨੂੰ ਫੋਨ ਕਰਕੇ ਦੱਸਦੇ ਵੀ ਤੁਹਾਡੇ ਮੇਲ ਆਈਡੀ ਖੋਲੋ, ਤੁਹਾਨੂੰ ਮੇਲ ਕਰਤੀਆਂ ਅਸੀਂ ਜਿਨ੍ਹਾਂ ਦੇ ਕਾਗਜ਼ ਫਾੜੇ ਗਏ ਆ। ਤੇ ਜਿਨ੍ਹਾਂ ਦੇ ਕਾਗਜ਼ ਫਾੜੇ ਗਏ ਆ ਉਹਨਾਂ ਨੇ ਕੰਪਲੇਂਟਸ ਜਿਹੜੀਆਂ ਹੈਗੀਆਂ ਉਹ ਵੀ ਲਿਖਾਈਆਂ, ਉਹ ਕੋਤਵਾਲੀ ਥਾਣੇ ਦੇ ਵਿੱਚ ਦਰਜ ਆ। ਤੇ ਉਹ ਸੱਤਰ ਸੱਤਰ ਸਾਲ ਦੇ ਬਜ਼ੁਰਗਾਂ ਨੂੰ, ਬਹੱਤਰ ਸਾਲ ਪ੍ਰੀਤਮ ਸਿੰਘ ਯਾਰ ਮੋਹਤਬਰ ਬੰਦਾ, ਬਹੱਤਰ ਸਾਲ ਦਾ ਬਜ਼ੁਰਗ ਆ, ਤੇ ਉਹਦੇ ਇੱਕ ਤੁਸੀਂ ਕੱਲ੍ਹ ਦੇ ਜਵਾਕ ਤੋਂ ਨੂੰ ਉਹਦੇ ਗਲ ਪਵਾ ਰਹੇ ਹੋ, ਉਹਦੀ ਉਹਦੀ ਉਹਦੇ ਨਾਲ ਬਦਸਲੂਕੀ ਕਰਦਾ, ਉਹਦੀ ਬੇਇੱਜ਼ਤੀ ਕਰਦਾ। ਸੋ ਇਹ ਕਿਹੜੇ ਰਾਹ ਤੇ ਤੋਰ ਰਹੇ ਹੋ ਤੁਸੀਂ? ਕੀ ਤੁਹਾਡੇ ਤੋਂ ਆਸਾਂ ਕਰਾਂਗੇ? ਕਿਹੋ ਜਿਹੇ ਸਮਾਜ ਦੀ ਸਿਰਜਣਾ 'ਚ ਤੁਸੀਂ ਯੋਗਦਾਨ ਪਾਉਂਗੇ? ਕਿਹੜਾ ਤੁਸੀਂ ਵਿਕਾਸ ਕਰਾਉਂਗੇ? ਆਪਣੇ ਪਿੰਡ ਦੀ ਜਾਂਦੀ ਹੋਈ ਸੜਕ ਬਣਵਾ ਲਓ, ਮੈਂ ਸਮਝਦਾ ਹੋਰ ਤੁਹਾਡੇ ਤੋਂ ਵਿਕਾਸ ਦੀ ਕੀ ਆਸ ਕਰੀਏ ਅਸੀਂ? ਸੋ ਆਹ ਸਾਡੇ ਤਾਂ ਤੁਸੀਂ ਛੱਡੋ ਵਿਕਾਸ ਨੂੰ, ਸਾਡੇ ਤਾਂ ਮੁੱਖ ਮੰਤਰੀ ਸਾਹਿਬ ਦੇ ਸਹੁਰਿਆਂ ਨੂੰ ਜਾਂਦੀ ਹੋਈ ਸੜਕ ਦਾ ਹਾਲ ਦੇਖ ਲਓ ਕੀ ਹਾਲ ਆ। ਸੋ ਮੈਂ ਸਮਝਦਾ ਵੀ ਹੁਣ ਸਰਕਾਰ ਨੂੰ ਘੱਟੋ ਘੱਟ ਜੇ ਕੁਛ ਕਰ ਨਹੀਂ ਸਕਦੇ ਤਾਂ ਨੁਕਸਾਨ ਨਾ ਕਰੋ ਲੋਕਾਂ ਦਾ ਇਸ ਤਰੀਕੇ ਦੇ ਭੇੜ ਕਰਾ।
ਤੇ ਹੁਣ ਲੋਕਾਂ ਨੂੰ ਤੇ ਆਮ ਸਰਕਾਰ।
ਸਰਕਾਰ ਨੂੰ ਇਹੀ ਕਹਿਣਾ ਵੀ ਜੇ ਮਤਲਬ ਮਾੜੀ ਮੋਟੀ ਵੀ ਜਿਹੜੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਆ, ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਕਿਉਂ ਹੋਈ ਸੀ? ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਇਸ ਦੇਸ਼ ਦੇ ਵਿੱਚ ਲੋਕ ਰਾਜ ਲਿਆਉਣ ਵਾਸਤੇ ਹੋਈ ਸੀ। ਦੇਸ਼ ਦੇ ਲੋਕਾਂ ਨੂੰ ਆਪਣੇ ਰਾਜੇ ਆਪ ਚੁਣਨ ਦਾ ਅਧਿਕਾਰ, ਅਣਖ ਤੇ ਗੈਰਤ ਤੇ ਸਵੈਮਾਨ ਦੀ ਜ਼ਿੰਦਗੀ ਜੀ ਸਕਣ ਉਹ, ਇਸ ਸੋਚ ਨਾਲ ਹੋਈ ਸੀ। ਹੁਣ ਤੁਸੀਂ ਦੱਸੋ, ਤੁਸੀਂ ਆਹ ਲੋਕ ਰਾਜ ਦਾ ਅਧਿਕਾਰ ਦੇ ਰਹੇ ਹੋ ਲੋਕਾਂ ਨੂੰ? ਤੁਸੀਂ ਬੀਬੀਆਂ ਨੂੰ ਧੱਕੇ ਮਾਰ ਕੇ, ਉਹਨਾਂ ਦੇ ਹੱਥਾਂ 'ਚੋਂ ਕਾਗਜ਼ ਫੜਵਾ ਕੇ, ਉਹਨਾਂ ਦੇ ਕੱਪੜੇ ਫੜਵਾ ਕੇ ਤੁਸੀਂ ਲੋਕ ਰਾਜ ਦਾ ਅਧਿਕਾਰ ਦੇ ਰਹੇ ਹੋ? ਤੁਸੀਂ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ ਲੋਕ ਹੋ। ਸੋ ਮੈਂ ਸਮਝਦਾ ਵੀ ਅਸੀਂ ਮੰਗ ਕੀਤੀ ਅੱਜ ਵੀ ਵੀ ਇਹ ਟੋਟਲ ਜਿਹੜੀ ਹੈਗੀ ਆ ਇਹ ਪ੍ਰੋਸੈਸ ਨੂੰ ਇਹਨੂੰ ਰੱਦ ਕੀਤਾ ਜਾਵੇ, ਮੁੜ ਕੇ ਦੁਬਾਰਾ ਨਾਮਜ਼ਦਗੀਆਂ ਜਿਹੜੀਆਂ ਹੈਗੀਆਂ ਲੋਕਾਂ ਤੋਂ ਭਰਾਈਆਂ ਜਾਣ ਤਾਂ ਕਿ ਲੋਕ ਆਪਣੇ ਨੁਮਾਇੰਦੇ ਚੁਣ ਸਕਣ। ਮੈਂ ਤਾਂ ਕਹਿੰਦਾ ਤੁਸੀਂ ਬਹੁਤ ਕੰਮ ਕੀਤੇ ਹੋਣਗੇ, ਫਿਰ ਤੁਸੀਂ ਵੋਟਾਂ ਲਓ ਯਾਰ, ਕਾਗਜ਼ ਫੜਵਾ ਕੇ ਕਿਉਂ ਬਣ ਰਹੇ ਹੋ?